73 ਸਾਲ ਦੀ ਹਰਜੀਤ ਕੌਰ ਦੀ ਜਿਸ ਨੂੰ ਹੁਣ ਯੂਐਸ ਤੋਂ ਡਿਪੋਰਟ ਕਰ ਦਿੱਤਾ ਗਿਆ ਪਿਛਲੇ ਦਿਨੀ ਇਹ ਮਾਮਲਾ ਕਾਫੀ ਸੁਰਖੀਆਂ ਦੇ ਵਿੱਚ ਰਿਹਾ ਅਮਰੀਕਾ ਦੇ ਵਿੱਚ ਇਸ ਨੂੰ ਲੈ ਕੇ ਬਹੁਤ ਸਾਰੇ ਪ੍ਰੋਟੈਸਟ ਕੀਤੇ ਗਏ ਦਰਅਸਲ 73 ਸਾਲ ਦੀ ਇੱਕ ਬਜ਼ੁਰਗ ਔਰਤ ਹਰਜੀਤ ਕੌਰ ਅਮਰੀਕਾ ਦੇ ਵਿੱਚ ਪਿਛਲੇ ਤਿੰਨ ਦਹਾਕਿਆਂ ਤੋਂ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੀ ਸੀ ਜਿਸ ਤੋਂ ਬਾਅਦ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ ਤੇ ਹੁਣ ਅਮਰੀਕਾ ਦੇ ਵੱਲੋਂ ਉਸ ਨੂੰ ਡਿਪੋਰਟ ਕਰਕੇ ਭਾਰਤ ਭੇਜ ਦਿੱਤਾ ਗਿਆ ਹੈ ਵੱਡੀ ਖਬਰ ਹੈ ਡਿਪੋਰਟ ਕਰਕੇ ਹਰਜੀਤ ਕੌਰ ਨੂੰ ਵਾਪਸ ਪੰਜਾਬ ਭੇਜ ਦਿੱਤਾ ਗਿਆ ਤੇ ਕਰੀਬ 33 ਸਾਲਾਂ ਤੋਂ ਅਮਰੀਕਾ ਦੇ ਵਿੱਚ ਰਹਿ ਰਹੀ ਸੀ ਹਰਜੀਤ ਕੌਰ 1992 ਦੇ ਵਿੱਚ ਆਪਣੇ ਦੋ ਬੇਟਿਆਂ ਦੇ ਨਾਲ ਹਰਜੀਤ ਕੌਰ ਅਮਰੀਕਾ ਚਲੇ ਗਈ ਸੀ ਤੇ ਉੱਥੇ ਕਰੀਬ 3 ਦਹਾਕਿਆਂ ਤੋਂ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੀ ਸੀ ਹਾਲਾਂਕਿ ਦੱਸ ਦਈਏ ਕਿ 132 ਭਾਰਤੀ ਨਾਗਰਿਕ ਵੀ ਉਸ ਦੇ ਨਾਲ ਡਿਪੋਰਟ ਕੀਤੇ ਗਏ ਨੇ ਯੂ ਐਸ ਇਮੀਗ੍ਰੇਸ਼ਨ ਐਂਡ ਕਸਟਮਜ਼ ਇਨਫੋਰਸਮੈਂਟ ਦੀ ਰੂਟੀਨ ਚੈਕਿੰਗ ਦੇ ਦੌਰਾਨ ਹਰਜੀਤ ਕੌਰ ਨੂੰ ਹਿਰਾਸਤ ਵਿੱਚ ਲੈ ਲਿਆ ਸੀ। ਹਰਜੀਤ ਕੌਰ ਨੂੰ ਹਿਰਾਸਤ ਵਿੱਚ ਲੈਣ ਦੇ ਖਿਲਾਫ ਅਮਰੀਕਾ ਦੇ ਵਿੱਚ ਪ੍ਰਦਰਸ਼ਨ ਹੋਏ। ਸਿੱਖ ਕਮਿਊਨਿਟੀ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਕਿ 73 ਸਾਲ ਦੀ ਉਮਰ ਹੈ। ਬਜ਼ੁਰਗ ਨੇ ਹਰਜੀਤ ਕੌਰ 33-32 ਸਾਲਾਂ ਤੋਂ ਇੱਥੇ ਰਹਿ ਰਹੇ ਨੇ। ਅਜਿਹਾ ਨਾ ਕੀਤਾ ਜਾਵੇ। ਹਰਜੀਤ ਕੌਰ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਸੀ। ਬੀਬੀ ਹਰਜੀਤ ਕੌਰ ਹੁਣ ਪੰਜਾਬ ਪਹੁੰਚ ਗਏ ਨੇ ਅਤੇ ਹਰਜੀਤ ਕੌਰ ਨੂੰ ਹੱਥਕੜੀਆਂ ਲਾ ਕੇ ਲਿਆਂਦਾ ਗਿਆ ਹੈ। ਇਹ ਦਾਵਾ ਵਕੀਲ ਦੇ ਵੱਲੋਂ ਕੀਤਾ ਗਿਆ ਹੈ। ਹਰਜੀਤ ਕੌਰ ਦੇ ਵਕੀਲ ਦੇ ਵੱਲੋਂ ਕੀਤਾ ਗਿਆ ਇਹ ਤਾਂ ਹਰਜੀਤ ਕੌਰ ਜੋ 1992 ਦੇ ਵਿੱਚ ਅਮਰੀਕਾ ਗਏ ਸੀ ਗੈਰਕਾਨੂੰਨੀ ਢੰਗ ਨਾਲ ਰਹਿ ਰਹੇ ਸੀ ਉਹਨਾਂ ਨੂੰ ਹੁਣ ਡਿਪੋਰਟ ਕਰ ਦਿੱਤਾ ਗਿਆ ਹੈ। ਇਸੇ ਖਬਰ ਤੇ ਮੇਰੇ ਸਹਿਯੋਗੀ ਸ਼ੈਲੰਦਰ ਵਾਂਗੂ ਜੁੜੇ ਨੇ ਸ਼ੈਲੰਦਰ ਕੀ ਕੋਈ ਅਪਡੇਟ ਕਿਉਂਕਿ ਹਰਜੀਤ ਕੌਰ ਜੋ ਪਿਛਲੇ ਦਿਨਾਂ ਦੇ ਵਿੱਚ ਕਾਫੀ ਚਰਚਾ ਦੇ ਵਿੱਚ ਰਿਹਾ ਹੈ ਮਾਮਲਾ 1992 ਦੇ ਵਿੱਚ ਅਮਰੀਕਾ ਗਏ ਹੁਣ ਡਿਪੋਰਟ ਕਰ ਦਿੱਤੇ ਗਏ ਨੇ ਕਿ ਕੋਈ ਜਾਣਕਾਰੀ ਮਿਲ ਰਹੀ ਹੈ। देखिए अब जो उनके अटॉर्नी की तरफ से जो बयान सामने आया है उस सब ये साफ है कि बीबी हरजीत कौर को वापस पंजाब भारत भेज दिया गया है और हालांकि इस पर अब ये सवाल खड़े हो रहे हैं कि जिस तरह से फैमिली ने और अटॉर्नी ने अप्रोच किया था अथॉरिटीज को वहां पे लेकिन अथॉरिटीज ने उनसे मुलाकात का मौका नहीं दिया और उनको जॉर्जिया भेज दिया गया और जॉर्जिया से सोमवार रात को उनको पंजाब के लिए भारत के लिए रवाना किया गया और उस दौरान उनको हथकड़ी भी उन्होंने पहना रखी थी हालांकि आप ये बता दें कि वो काफी समय थे तेरह सालों से लगातार हर कुछ समय के बाद वो पेश हो रही थी अपने डॉक्यूमेंट्स को लेके उनके डॉक्यूमेंट्स उनको नहीं दिए गए जनरेट नहीं किए गए हालांकि उनकी उम्र सत्तर साल थी जिसके बाद हमने देखा कि लोकल जो कम्युनिटी है जो पंजाबी कम्युनिटी वहां पर है वो उनके समर्थन में उतर आई थी लेकिन इसके बावजूद उनके उनके मामले में उनको वो एक बार फिर पेश होने के लिए गई थी अथॉरिटीज के सामने जहां पे उनको इमीडिएटली अरेस्ट किया गया और अब जो उनके अटॉनिक का कंफर्मेशन आया है कि उनको वापस पंजाब भेज दिया गया है हालांकि जिस तरीके से भेजा गया है उस पर सवाल खड़े हो रहे हैं आ, और वहीं साथ ही साथ ये भी आता रहा कि डोनाल्ड ट्रंप ने अब से दो दिन पहले जब यूएन को एड्रेस किया था तब भी उन्होंने इस बात में बहुत आ, एक, एक कड़ा संदेश दिया था कि जो जहाँ तक उन्होंने एलियंस का नाम लिया कि जो इलीगल एलियंस यहाँ पर है चाहे अमेरिका हमारे या दूसरे देशों में उनके खिलाफ कार्रवाई होनी चाहिए लेकिन इस जिस तरीके से उनको वापस भेजा गया उस पर अब फिलहाल सवाल खड़े हो रहे हैं और यूएस जो है वो लगातार अपनी पॉलिसीज को और सख्त करता जा रहा है इमिग्रेशन को लेकर खासतौर से तो ऐसे में सत्तर साल की जो ਬੀਬੀ ਜਗੀਦ ਗੋਰ ਹੈ ਉਹਨੂੰ ਵਾਪਸ ਸਫਲ ਆਵੇ ਚਰਨਦਰ ਤਾਂ ਮੰਨਿਆ ਜਾਵੇ ਕਿ ਕਈ ਵਾਰ ਹੁੰਦਾ ਹੈ ਕਿ ਹਿਊਮਨਿਟੇਰੀਅਨ ਗਰਾਉਂਡਸ ਤੇ ਵੀ ਕਈ ਵਾਰ ਰਾਹਤ ਦਿੱਤੀ ਜਾਂਦੀ ਆ ਪਰ ਅਜੇ ਹਾਂ ਨਹੀਂ ਹੋਇਆ ਕਿਉਂਕਿ ਬਹੁਤ ਲੰਮੇ ਸਮੇਂ ਤੋਂ ਰਹਿ ਰਹੀ ਸੀ 1992 ਤੋਂ 2025 ਆ ਗਿਆ ਬਹੁਤ ਲੰਮਾ ਸਮਾਂ ਤੇ ਉਹ ਉੱਥੋਂ ਦੇ ਜਿਹੜੀ ਕੁਵੈਰੀਫਿਕੇਸ਼ਨ ਹੁੰਦੀ ਆ ਉਹਦੇ ਲਈ ਜਾਂਦੇ ਵੀ ਰਹੇ ਤੇ ਰੂਟੀਨ ਜਦੋਂ ਚੈਕਿੰਗ ਸੀ ਉਹ ਉੱਥੇ ਗਏ ਉੱਥੇ ਹਿਰਾਸਤ ਵਿੱਚ ਲੈ ਲਿਆ ਤੇ ਬਹੁਤ ਸਾਰੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਵੀ ਆਏ ਪਰ ਕਿਸੇ ਦੀ ਗੱਲ ਇਸ ਮਾਮਲੇ ਦੇ ਵਿੱਚ ਨਹੀਂ ਚੱਲੀ ਜਾਂ ਕਹਿ ਲਈਏ ਕਿ ਕੋਈ ਹਿਊਮਨਿਟੇਰੀਅਨ ਗਰਾਉਂਡ ਵੀ ਨਹੀਂ ਦੇਖਿਆ ਗਿਆ ਤੇ ਸਿਰਫ ਇਹੀ ਦੇਖਿਆ ਗਿਆ ਕਿ ਉਹ ਗੈਰਕਾਨੂੰਨੀ ਢੰਗ ਨਾਲ ਰਹਿ ਰਹੇ ਨੇ ਇਸ ਕਰਕੇ ਡਿਪੋਰਟ ਕਰ ਦਿੱਤਾ ਗਿਆ ਬਿਲਕੁਲ ਬਿਲਕੁਲ ਦੇਖਿਓ ਜੋ ਮੌਜੂਦਾ ਸਰਕਾਰ ਯੂਐਸ ਕੀ ਹੈ ਉਹ ਐਸੇ ਮਾਮਲوں 'ਮੇ ਬਿਲਕੁਲ ਵੀ ਹਿਊਮਨਿਟੇਰੀਅਨ ਗਰਾਉਂਡਸ ਪਰ ਕੋਈ ਸਹਾਨੂੰ ਬੁਤੀ ਜਾਂ ਸੌਫਟ ਕੋਰਨ ਨਹੀਂ ਦਿਖਾ ਰਹੇ ਹਨ ਪਰ हमने यह भी देखा था कि पिछले दिनों आ, ऐसी तस्वीरें भी सामने आई थी जहां पर कुछ इलीगल इमिग्रेंट्स जो कि भारतीय थे उनको वापस हथकड़ियों में चेंज में उनको वापस भेजा गया था वीडियोस भी बाद में रिलीज किए गए थे अमेरिका की तरफ से तो ऐसे में ये कहीं ना कहीं मैसेजिंग है अमेरिका की तरफ से डोनाल्ड ट्रंप लगातार इस बात को मुद्दा उन्होंने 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 बनाया है और उन्होंने अभी जैसे उनको बताया कि अपनी भी कहा है कि जो इमिग्रेशन अन्य यूरोप में भी अगर हो रहा है तो उस पर कंट्रोल किया जाना चाहिए बॉर्डर्स पर कंट्रोल किया जाना चाहिए तो ये शक्ति जो है वो डोनाल्ड ट्रंप की तरफ से की जा रही है और डाउन द लाइन जो ऐसे केसेज है उनमें कोई ਉਤੀ ਹੈ ਹਮੇਟਨ ਗਾਉਂਸ ਪਰ ਕੋਈ ਰਿਲੀਫ ਨਹੀਂ ਦਿਖਾਈ ਦੇ ਰਹਾ ਹਾਲਾਂਕਿ ਜੇ ਜੇਕਰ ਇਸ ਬੰਦੀ ਕੋਈ ਜਾਣਕਾਰੀ ਮਿਲੀ ਹੋਵੇ ਹਾਲਾਂਕਿ ਜਿਵੇਂ ਰਿਪੋਰਟਸ ਨੇ ਕਿ ਉਹ ਭਾਰਤ ਪਹੁੰਚ ਚੁੱਕੇ ਨੇ ਪੰਜਾਬ ਪਹੁੰਚ ਚੁੱਕੇ ਨੇ ਕਿ आम रूटीन राही उजा गया है लैंडिंग हुई है अगे की कुछ इस पे की तरफ से सामने नहीं आया जो भी सामने बयान आ रहे हैं वो उनके अकॉमी की तरफ से आ रहे हैं की उनको मिलने नहीं दिया गया उनको हथकड़ियों में बिना बताए जिस फैसिलिटी में उनको रखा गया था वहां पर भी उनको एक्सेस नहीं दिया गया मिलने के लिए और उन्होंने अभी कंफर्म किया है कि उनको रवाना किया गया है सोमवार रात को वो ऑलरेडी वो पंजाब पहुंच चुकी है लेकिन वो पंजाब में कहाँ है इसको लेकर अभी क्लैरिटी नहीं है इसके लिए थोड़ा और हमें इंतजार करना होगा लेकिन ये जरूर है कि इसके बाद जो वहां पर सेंटीमेंट थे वो इनके साथ में थे ये काफी बुजुर्ग महिला है तो ऐसे में यूएस की तरफ से ऑफिशियली कोई इस पर बयान सामने नहीं आया ਠੀਕ ਹੈ ਬਹੁਤ ਸ਼ੁਕਰੀਆ ਸ਼ਲੰਦਰ ਵਾਂਗੂ ਮੇਰੇ ਸਹੋਗੀ ਜਾਣਕਾਰੀ ਦੇ ਰਹੇ ਸੀ ਤਾਂ ਪੂਰੀ ਜਾਣਕਾਰੀ ਤੁਹਾਨੂੰ ਦੱਸੀ ਆ ਕਿਵੇਂ ਅਮਰੀਕਾ ਦੇ ਵਿੱਚ 1992 ਦੇ ਵਿੱਚ ਹਰਜੀਤ ਕੌਰ ਆਪਣੇ ਦੋ ਬੇਟਿਆਂ ਦੇ ਨਾਲ ਜਾਂਦੇ ਨੇ ਤੇ ਅਮਰੀਕਾ ਦੇ ਵਿੱਚ ਰਹਿੰਦੇ ਨੇ ਹਾਲਾਂਕਿ ਉਹਨਾਂ ਕੋਲੇ ਕੋਈ ਉਥੋਂ ਦਾ ਦਸਤਾਵੇਜ਼ ਜਾਂ ਕਾਗਜ਼ਾਤ ਜਾਂ ਗ੍ਰੀਨ ਕਾਰਡ ਜਾਂ ਪੀਆਰ ਨਹੀਂ ਹੁੰਦੀ ਅ ਅਸਾਈਲਮ ਅਰਜ਼ੀ ਉਹਨਾਂ ਦੀ 2012 ਦੇ ਵਿੱਚ ਖਾਰਜ ਹੋ ਗਈ ਸੀ ਪਰ ਇੱਕ ਲੰਮਾ ਅਰਸਾ ਉੱਥੇ ਰਹੇ ਉੱਥੇ ਰੂਟੀਨ ਜਿਹੜੀ ਚੈਕਿੰਗ ਹੁੰਦੀ ਹੈ ਉੱਥੇ ਉਸ ਨੂੰ ਉਹ ਫਾਲੋ ਕਰਦੇ ਰਹੇ ਤੇ ਹੁਣ ਵੀ ਜਦੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਉਹ ਰੂਟੀਨ ਚੈਕਿੰਗ ਦੇ ਦੌਰਾਨ ਹੀ ਗਏ ਸੀ ਪਰ ਉਸ ਦੌਰਾਨ ਪ੍ਰੋਟੈਸਟ ਬਹੁਤ ਹੋਏ ਜਿਸ ਦੇ ਵਿੱਚ ਤਕਤੀਆਂ ਲੈ ਕੇ ਲੋਕ ਖੜੇ ਹੋਏ ਉਹਨਾਂ ਨੇ ਕਿਹਾ ਕਿ ਸਾਡੀ ਦਾਦੀ ਨੂੰ ਘਰ ਲੈ ਆਓ ਉਹ ਕ੍ਰਿਮੀਨਲ ਨਹੀਂ ਹੈ ਸ਼ੀਜ਼ ਨੋ ਕ੍ਰਿਮੀਨਲ ਤਾਂ ਪਰ ਜੋ ਅਮਰੀਕਾ ਦੀ ਸਰਕਾਰ ਹੈ ਇਸ ਵੇਲੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਤਾਂ ਬੇहद ਸਖਤ ਨੇ ਖਾਸ ਕਰ ਖਾਸ ਕਰ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ ਉਹਨਾਂ ਨੂੰ ਲੈ ਕੇ ਇਸ ਤੋਂ ਪਹਿਲਾਂ ਵੀ ਜਹਾਜ਼ ਦੇ ਜਹਾਜ਼ ਭਰ ਕੇ ਭੇਜੇ ਗਏ ਨੇ ਅਮਰੀਕਾ ਤੋਂ ਭਾਰਤ ਜਿਸ ਦੇ ਵਿੱਚ ਹਤਕੜੀਆਂ ਵੀ ਲਾਈਆਂ ਗਈਆਂ ਗਈਆਂ ਜਿਸ ਦੇ ਵਿੱਚ ਸਿਰ ਤੇ ਦਸਤਾਰਾਂ ਵੀ ਨਹੀਂ ਸੀ ਤੇ ਹੁਣ ਵੀ ਖਬਰੇ ਆ ਰਹੀ ਹੈ ਕਿ ਹਰਜੀਤ ਕੌਰ ਨੂੰ ਜਦੋਂ ਭੇਜਿਆ ਗਿਆ ਤਾਂ ਉਹਨਾਂ ਨੂੰ ਵੀ ਹਤਕੜੀ ਲਾਈ ਹੋਈ ਸੀ ਹਾਲਾਂਕਿ ਅਧਿਕਾਰੀ ਤੌਰ ਤੇ ਤਾਂ ਇਸ ਬੰਦੀ ਅਮਰੀਕਾ ਦੇ ਵੱਲੋਂ ਜਾਂ ਇੰਡੀਅਨ ਗਵਰਨਮੈਂਟ ਦੇ ਵੱਲੋਂ ਕੋਈ ਬਿਆਨ ਸਾਹਮਣੇ ਨਹੀਂ ਆਇਆ ਪਰ ਹਰਜੀਤ ਕੌਰ ਨੂੰ ਹੁਣ ਰਿਪੋਰਟ ਕਰ ਦਿੱਤਾ ਗਿਆ 73 ਸਾਲ ਦੀ ਉਮਰ ਤੇ ਦਾਦੀ ਹਰਜੀਤ ਕੌਰ ਦੇ ਵਜੋਂ ਉਹਨਾਂ ਨੂੰ ਜਾਣਿਆ ਜਾ ਰਿਹਾ ਹੈ ਉਹਨਾਂ ਨੂੰ ਅਮਰੀਕਾ ਦੇ ਵੱਲੋਂ ਰਿਪੋਰਟ ਕਰਕੇ ਭਾਰਤ ਭੇਜ ਦਿੱਤਾ ਗਿਆ ਪੰਜਾਬ ਭੇਜ ਦਿੱਤਾ ਗਿਆ the intention of the family and specifically bbg was always that they were okay with being sent back because as ice has suggested in their response to the media articles that have come out she did exhaust all her appeal options that's factually correct what's factually incorrect um, is that she was basically choosing to stay here when her case was denied or even when the last appeal option ran out she continued or she began checking in with ICE for over a course of 13 years. And she assisted them in any which way in order to procure that travel document, which is the condition of her release. ICE was unable to procure the travel document. That's number one. Number two, ICE was unable to or still did not have the travel document even when she was picked up over two weeks ago. In fact, even when I saw her last Monday, they still didn't have the travel document. F late Friday night, early Saturday morning, around 2 a.m., is without notifying the attorney, without notifying any advance notice to anybody. They took her from Mesa Verde, from Bakersfield, drove her to L.A. while in handcuffs, yet again, and put her on a flight to Georgia. So, wet This morning, I get an uh, I get a confirmation from that particular urgent legal request call for my client saying I'm able to talk to them in 2 days. My client's already back home in Punjab. Who am I talking to? Who am I speaking to? So the reason I'm going to detail about this is just to show you the good faith effort that we had made, that the family was making and the good faith effort that that was being made on the other side. ਤੋ 77 ਸਾਲ ਦੀ ਹਰਜੀਤ ਕੌਰ ਨੂੰ ਅਮਰੀਕਾ ਤੋਂ ਡਿਪੋਰਟ ਕਰ ਦਿੱਤਾ ਗਿਆ ਏ 2012 ਦੇ ਵਿੱਚ ਉਹਨਾਂ ਦੀ ਅਸਾਈਲਮ ਅਰਜ਼ੀ ਖਾਰਜ ਕਰ ਦਿੱਤੀ ਸੀ ਤੇ ਹੁਣ ਹਰਜੀਤ ਕੌਰ ਦਾਦੀ ਹਰਜੀਤ ਕੌਰ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ ਜਿਨ੍ਹਾਂ ਨੂੰ ਹੁਣ ਭਾਰਤ ਡਿਪੋਰਟ ਕਰ ਦਿੱਤਾ ਗਿਆ ਅਮਰੀਕਾ ਦੇ ਵੱਲੋਂ ਉਹਨਾਂ ਨੂੰ ਡਿਪੋਰਟ ਕੀਤਾ ਗਿਆ ਏ ਹਾਲਾਂਕਿ 1992 ਤੋਂ ਹਰਜੀਤ ਕੌਰ ਅਮਰੀਕਾ ਦੇ ਵਿੱਚ ਹੀ ਰਹਿ ਰਹੇ ਸੀ ਪਰ ਕੋਈ ਵੀ ਹਿਊਮਨਿਟੇਰੀਅਨ ਗਰਾਉਂਡਸ ਨਹੀਂ ਦੇਖੇ ਗਏ 1902 92 ਦੇ ਵਿੱਚ ਆਪਣੇ ਦੋ ਪੁੱਤਰਾਂ ਦੇ ਨਾਲ ਅਮਰੀਕਾ ਪਹੁੰਚੇ ਸੀ ਹਰਜੀਤ ਕੌਰ ਤੇ ਅਸਾਈਲਮ ਦੀ ਅਰਜ਼ੀ ਉਹਨਾਂ ਦੇ ਵੱਲੋਂ ਲਾਈ ਗਈ ਉਸ ਤੋਂ ਬਾਅਦ ਹਰ 6 ਮਹੀਨੇ ਬਾਅਦ ਆਈਸੀਈ ਕੋਲ ਉਹ ਆਪਣੀ ਰਿਪੋਰਟਿੰਗ ਕਰਵਾਉਂਦੇ ਸੀ ਚੈੱਕ ਕਰਦੇ ਸੀ 1992 ਦੇ ਵਿੱਚ ਗਏ ਅਸਾਈਲਮ ਲਾਈ 2012 ਚ ਖਾਰਜ ਹੋ ਗਈ ਜਿਸ ਤੋਂ ਬਾਅਦ ਹੁਣ ਉਹਨਾਂ ਨੂੰ ਰਿਪੋਰਟ ਕਰ ਦਿੱਤਾ ਗਿਆ